ਇਹਦੇ ਕੋਲੇ ਆ ਗਿਆ ਅੱਠ ਕਿਲੋ ਹਾਜ਼ਰ, ਆਪ ਚੌਦਾਂ ਸੱਤਰ ਦਸ ਦੀ, ਤਿੰਨ ਮਹੀਨਿਆਂ ਦੀ ਗੱਭਣ, A B C ਵਾਲੇ ਚੇਤਨ ਤੋਂ ਆ ਗਈ, ਸੈਕਸਡ ਸੀਮਨ ਤੋਂ।
ਚਵਾਈ ਚ ਬਾਈ ਦੋਨੇ ਪੂਰੀਆਂ ਪੋਲੀਆਂ।
ਸ਼ਰਲਾ ਛਿੱਟਾ ਤਾਂ ਨਹੀਂ ਟਾਇਟ ਫੈਟ ਕੋਈ?
ਨਹੀਂ, ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ, ਤਾਂ ਪਸ਼ੂ ਜ਼ਿਆਦੇ ਹੋਣ ਕਰਕੇ ਨਾ ਥੋੜੀ ਜਿਹੀ ਸਮਾਈ ਦੇ ਵਿੱਚ ਦਿੱਕਤ ਆਉਂਦੀ ਹੈ ਫਿਰ।
ਠੀਕ ਹੈ ਗੱਲ। ਲੈ ਸੱਜਣੋ, ਦੋ ਨਾ ਤੁਹਾਨੂੰ ਤੋਕੜ ਗੱਬਣ ਚੈੱਕ ਪਾਸ ਲੱਗਿਆ ਝੋਟੀਆਂ ਦਿਖਾਉਣ, ਇੱਕ ਨੀਲੀ ਰਾਵੀ ਤੇ ਇੱਕ ਮੋਰਾ ਦੀ। ਵੀਡੀਓ ਆਪਾਂ ਆਪਣੇ ਪਿੰਡੋਂ ਤੇ ਆਪਣੇ ਖਾਸ ਸੱਜਣ ਦੇ ਘਰੋਂ ਬਣਾਉਣ ਲੱਗੇ ਆ। ਇੱਕ ਮੋਰਾ ਦੀ ਚੌਦਾਂ ਸੱਤਰ ਦਸ ਦੀ ਆਪ sexsed ਸੀਮਨ ਤੋਂ A B C ਵਾਲੇ ਤੋਂ ਗੱਬਣ, ਤੇ ਇੱਕ ਦਿਖਾ ਦਾਂਗੇ ਨੀਲੀ ਰਾਵੀ ਦੀ, ਆਪ ਵੀ ਚੰਗੇ ਸੀਮਨ ਦੀ ਤੇ ਗੱਬਣ ਵੀ ਟੌਪ ਦੇ ਸੀਮਨ ਤੋਂ ਆ ਗਈ, ਤੇ ਸੂਆ ਦੋਏ ਸੂੰਦੀਆਂ ਨੇ ਦੂਜਾ ਦੂਜਾ। ਪਸ਼ੂ ਧਨ ਬਾਈ ਕੋਲ ਕਾਫੀ ਗਿਣਤੀ ਚ ਹੋ ਗਿਆ, ਉਹਦੇ ਕਰਕੇ ਬਾਈ ਕਹਿੰਦਾ ਸੇਲ ਕਰਨੀਆਂ ਨੇ, ਦਿੱਕਤ ਕੋਈ ਨਹੀਂ। ਦੁੱਧ ਦੋਏ ਝੋਟੀਆਂ ਦੰਦੀਆਂ ਨੇ, ਚੈੱਕ ਪਾਸ ਆ ਗਈਆਂ, ਤੇ ਬਾਕੀ ਡਿਟੇਲ ਬਾਈ ਦੱਸ ਦੂਗਾ। ਪਿੰਡ ਰਹਿ ਜੂਗਾ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਹੋਰ ਸੁੱਖੀ ਕਿਵੇਂ?
ਠੀਕ ਹੈ ਜੀ ਬਾਈ ਜੀ, ਹਾਂਜੀ ਹਾਂਜੀ।
ਚੜ੍ਹਦੀ ਕਲਾ। ਆਪਣਾ ਨੰਬਰ ਦੱਸ ਦਿਓ ਜੀ।
ਨੰਬਰ ਹੈਗਾ ਜੀ ਆਪਣਾ ਚੁਰਾਨਵੇਂ ਛੇ ਤਰਵੰਜਾ ਅਠਵੰਜਾ ਜ਼ੀਰੋ ਪੈਂਤੀ,
ਚੁਰਾਨਵੇਂ ਛੇ ਤਰਵੰਜਾ ਅਠਵੰਜਾ ਜ਼ੀਰੋ ਪੈਂਤੀ।
ਅਠਵੰਜਾ ਜ਼ੀਰੋ ਪੈਂਤੀ ਜੀ।
ਸ਼ੁਰੂਆਤ ਕਿਹੜੀ ਤੋਂ ਕਰ ਲਈਏ ਫਿਰ?
ਸ਼ੁਰੂਆਤ ਨੀਲੀ ਤੋਂ ਕਰ ਲਓ ਜੀ।
ਨੀਲੀ ਰਾਵੀ ਤੋਂ ਕਰ ਲਈਏ।
ਹਾਂਜੀ, ਇਹ ਸ਼ਹਿਨਸ਼ਾਹ ਬੁੱਲ ਦੀ ਹੈ ਜੀ।
ਆਪ ਪਤਾ ਕਿਹੜੇ ਸੀਮਨ ਦੀ ਆ ਇਹ? ਸ਼ਹਿਨਸ਼ਾਹ ਦੀ ਆਪ।
ਹਾਂਜੀ, ਇਹਦਾ ਬਾਦਲ ਆ ਜੀ ਏ ਬੀ ਸੀ ਵਾਲਾ, ਭਾਵ ਉਹਦੀ ਭੈਣ ਆ ਗਈ ਜੀ ਬਾਦਲ ਦੀ।
ਠੀਕ ਆ ਗੱਲ। ਬਾਦਲ ਦੀ ਹੁਣ ਥੋੜੀ ਬਾਹਰ ਕੱਢਣ ਕਰਕੇ ਅੱਚ ਵੀ ਕਰਦੀ ਹੈ ਨਾ, ਉਹਦਾ ਠੰਡੀ ਆ ਸੁਭਾਅ ਦੀ।
ਹਾਂਜੀ ਹਾਂਜੀ, ਸੁਭਾਅ ਦੀ ਦੋਨੇ ਠੰਡੀਆਂ ਨੇ ਜੀ, ਪਹਾੜੇ ਤੇ ਮਿਲਦੀਆਂ ਨੇਗੀਆਂ, ਜਮਾ ਠੰਡੀਆਂ ਨੇ।
ਠੀਕ ਆ ਗੱਲ। ਇਹ ਕਿੰਨੇ ਟਾਈਮ ਦੀ ਗੱਭਣ ਹੈ?
ਇਹ ਦੋਨੇ ਤਿੰਨ ਤਿੰਨ ਮਹੀਨਿਆਂ ਦੀ ਨੇ ਜੀ, ਇੱਕ ਦਿਨ ਹੀ ਦੋਨਾਂ ਦੇ ਸੀਮਨ ਲੱਗਿਆ ਹੋਇਆ ਸੀਗਾ ਤੇ ਚੈੱਕ ਪਾਸ ਨੇ।
ਠੀਕ ਆ ਗੱਲ। ਇਹ ਜਿਹੜੀ ਨੀਲੀ ਵਾਲੀ ਆ, ਇਹ ਕਿਹੜੇ ਇਹ ਕਿਹੜੇ ਸੀਮਨ ਤੋਂ ਗੱਭਣ ਹੈ?
ਇਹ ਏ ਬੀ ਸੀ ਵੀਰ ਵੀਰਾਂ ਬਲੀ ਦੇ ਡੋਗਰ ਤੋਂ ਆ ਜੀ।
ਡੋਗਰ ਤੋਂ, ਤਿੰਨ ਮਹੀਨਿਆਂ ਦੀ ਪੂਰਿਆਂ ਦੀ, ਚਾਹੇ ਇੱਥੇ ਕਰਾ ਕੇ ਲੈ ਜੇ ਕੋਈ।
ਹਾਂਜੀ, ਤਿੰਨ ਮਹੀਨੇ ਦੀ। ਹਾਂਜੀ ਹਾਂਜੀ ਹਾਂਜੀ, ਕਦੋਂ ਮਰਜ਼ੀ।
ਦੁੱਧ ਕਿੰਨਾ ਅੱਜ?
ਦੁੱਧ ਇਹਦੇ ਥੋੜ੍ਹਾ ਜਿਹਾ ਲੇਟ ਗੱਭਣ ਹੋਣ ਕਰਕੇ ਇਹਦੇ ਥੱਲੇ ਚਾਰ ਲੀਟਰ ਹੈ ਜੀ।
ਇੱਕ ਟਾਈਮ?
ਨਹੀਂ, ਦੋਨੇ ਟਾਈਮ ਮਿਲਦੀ ਹੈ ਜੀ।
ਠੀਕ ਆ ਗੱਲ। ਤੋਰ ਦੋ ਖੋਲ ਕੇ।
ਹਾਂਜੀ,
ਤੇ ਬਾਕੀ ਸੱਜਣੋ ਇੱਥੋਂ ਨਾ ਤੁਰਦੀ ਦੀ ਜੱਜਮੈਂਟ ਕਰ ਲਿਓ, ਕੱਦ ਆ ਗਿਆ ਫੁੱਲ। ਆਪ ਕਿਹੜੀ ਦੱਸਿਆ ਸੁੱਖੀ ਇਹ?
ਇਹ ਸ਼ਹਿਨਸ਼ਾਹ ਬੁੱਲ ਜੀ,
ਆਪ ਆ ਗਈ ਸ਼ਹਿਨਸ਼ਾਹ ਦੀ, A B C ਵਾਲੇ ਡੋਗਰ ਤੋਂ ਆ ਗਈ। ਬਾਈ ਕਹਿੰਦਾ ਗੱਬਣ, ਸੂਆ ਸੂਗੀ ਦੂਜਾ, ਤਿੰਨ ਮਹੀਨਿਆਂ ਦੀ ਹੋ ਗਈ ਚੈੱਕ ਪਾਸ। ਕਮਾਲ ਆ ਬਾਈ ਇੱਥੋਂ। ਤੇ ਦੁੱਧ ਆ ਜਿਹੜਾ ਇਹਦੇ ਕੋਲੇ ਹਾਲ ਫਿਲਹਾਲ ਪ੍ਰੈਜ਼ੈਂਟ ਬਾਈ ਕਹਿੰਦਾ ਹੈਗਾ ਚਾਰ ਤੋਂ ਪੰਜ ਕਿਲੋ, ਕਿਉਂਕਿ ਗੱਬਣ ਲੇਟ ਬਣੀ ਆ। ਉਦਾਂ ਝੋਟੀ ਕਹਿ ਲਈਏ ਪਹਾੜੇ ਤੇ ਆ। ਤਾਜੀ ਨੇ ਕਿੰਨਾ ਦੁੱਧ ਦਿੱਤਾ ਨੇ ਸੁੱਖੀ?
ਬਾਰਾਂ ਲੀਟਰ ਜੀ।
ਪੂਰਾ ਬਾਰਾਂ, ਟਾਈਮ ਤੋਂ ਟਾਈਮ ਚੋਣ ਵਾਲਾ।
ਹਾਂਜੀ ਹਾਂਜੀ ਹਾਂਜੀ, ਸੁਭਾਅ ਦੀ ਜਮਾ ਠੰਡੀ ਹੈ ਜੀ।
ਸੁਭਾਅ ਦੀ ਠੰਡੀ ਹੈ, ਗਰਮ ਗੁਰਮ ਤਾਂ ਨਹੀਂ?
ਨਹੀਂ ਜੀ ਨਹੀਂ, ਅਗਲਾ ਚੋ ਕੇ ਲੈ ਜੀ, ਚਾਹੇ ਤਿੰਨ ਡੰਗ ਚੋਲੇ ਜੀ, ਚਾਹੇ ਤਿੰਨ ਡੰਗ ਚੋਲੇ ਜੀ।
ਠੀਕ ਹੈ ਗੱਲ। ਚਵਾਈ ਦੀ ਕਿਵੇਂ ਆ? ਚਵਾਈ ਦੀ ਨਰਮ ਹੈ?
ਚਵਾਈ ਦੀ ਜਮਾ, ਹਾਂਜੀ, ਧਾਰ ਪੋਲੀ ਆ ਜੀ।
ਸ਼ਰਲਾ ਛਿੱਟਾ ਵੱਧ ਘੱਟ ਥਣ ਕੋਈ?
ਨਾ ਜੀ ਨਾ, ਨਹੀਂ ਕੋਈ ਸ਼ਿਕਾਇਤ ਨਹੀਂ ਬਾਈ ਇਹਦਾ।
ਭਾਰ ਬੋਝ ਵਾਲੀ ਸ਼ਿਕਾਇਤ ਕੋਈ? ਭਾਰ ਬੋਝ ਵਾਲੀ ਬਾਈ ਕਹਿੰਦਾ ਗਾਰੰਟੀ ਰਹੂਗੀ ਹਰੇਕ ਪੱਖ ਤੋਂ। ਤੇ ਬਾਕੀ ਇੱਥੇ ਤੋਂ ਕੁਆਲਿਟੀ ਕਰ ਲਓ ਚੈੱਕ।
ਹਾਂਜੀ,
ਤਾਜੀ ਦਾ ਆ ਗਿਆ ਬਾਰਾਂ ਕਿਲੋ, ਅੱਜ ਹੈਗਾ ਚਾਰ ਤੋਂ ਪੰਜ ਕਿਲੋ ਦੋਨੇ ਟਾਈਮ ਚੋਣ ਵਾਲਾ। ਆਪ ਵੀ ਚੰਗੇ ਸੀਮਨ ਦੀ ਤੇ ਗੱਬਣ ਵੀ ਟੌਪ ਦੇ ਤੋਂ ਆ ਗਈ। ਤੇ ਸੁੱਖੀ ਰੇਟ ਕੀ ਰਹਿਣ ਵਾਲਾ ਬਾਈ ਦਾ?
ਰੇਟ ਇਹਦਾ ਆਪਾਂ ਇੱਕ ਪੱਚੀ ਕਰਦੇ ਹਾਂ ਜੀ, ਪੱਚੀ ਹਜ਼ਾਰ ਜੀ।
ਇੱਕ ਲੱਖ ਤੇ ਕਿੰਨੇ ਦੀ ਹੋ ਜੂ ਜੈਸ ਨੂੰ ਜੀ?
ਇਹਦੇ ਵਿੱਚੋਂ ਮਾਣ ਤਾਣ ਕਰ ਦਾਂਗੇ ਜੀ।
ਇੱਕ ਪੱਚੀ ਚੋਂ।
ਹਾਂਜੀ, ਦੇਖੋ ਬਰੀਡਿੰਗ ਦੇ ਵਿੱਚ ਆਪਾਂ ਕੰਮ ਕਰ ਦਿਆਂਗੇ ਨਾ, ਉਹਦੀ ਆਪਣੀ ਗਾਰੰਟੀ ਹੋਊਗੀ ਵੀ ਇਹ ਜਿਹੜਾ ਪਸ਼ੂ ਆ ਮਤਲਬ ਇਹ ਸ਼ਹਿਨਸ਼ਾਹ ਦਾ ਜਾਂ ਜਿਵੇਂ ਉਹ ਚੌਦਾਂ ਸੱਤਰ ਦਸ ਦੀ ਦੱਸੀ।
ਹਾਂਜੀ, ਜਿਹੜੀ ਜਿਹੜੇ ਸੀਮਨ ਦੀ ਦੱਸਤੀ, ਹਾਂ ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ ਜਿਹੜੀ ਜਿਹੜੇ ਸੀਮਨ ਦੀ ਦੱਸਤੀ।
ਹਾਂਜੀ ਹਾਂ,
ਤੇ ਹੁਣ ਆਪਾਂ ਚੱਲਦੇ ਹਾਂ ਦੋ ਨੰਬਰ ਵਾਲੀ ਤੇ, ਇਹ ਆ ਗਈ ਮੋਹਰਾ ਚ। ਇਹਦੇ ਕੋਲ ਦੁੱਧ ਕਿੰਨਾ ਸੁੱਖੀ?
ਇਹ ਅੱਠ ਲੀਟਰ ਦਿੰਦੀ ਹੈ ਜੀ ਹੁਣ।
ਪੂਰਾ ਅੱਠ।
ਹਾਂਜੀ, ਇਹ ਚੌਦਾਂ ਸੱਤਰ ਦਸ ਦੀ ਜੀ।
ਇਹ ਕਿਹੜੇ ਦੀ ਆਪ ਗੱਬਣ ਕਿਹੜੇ ਤੋਂ ਆ?
ਇਹ ਚੇਤਨ ਤੋਂ ਜੀ, ਏ ਬੀ ਸੀ ਵੀਰਾਂ ਵਾਲੀ ਵਾਲੇ।
ਏ ਬੀ ਸੀ ਵਾਲੇ ਚੇਤਨ ਤੋਂ।
ਇਹਦੇ ਸੈਕਸਡ ਲੱਗਿਆ ਹੋਇਆ ਜੀ, ਦੋ ਸਟਰਾ ਲੱਗੇ ਨੇ ਜੀ ਇਹਦੇ।
ਓਕੇ, ਸੈਕਸਡ ਤੋਂ ਗੱਬਣ ਹੈ। ਠੀਕ ਹੈ ਗੱਲ।
ਹਾਂਜੀ, ਇਹ ਅੱਠ ਲੀਟਰ ਜੀ।
ਹੁਣ ਦੁੱਧ ਕਿੰਨਾ ਇਹਦੇ ਕੋਲੇ? ਅੱਠ ਕਿਲੋ। ਬੱਚਾ ਹੈ ਨਹੀਂ ਇਹਦੇ ਨਾਲ ਵੀ?
ਬੱਚਾ ਹੈਗਾ ਜੀ, ਉਹ ਤਾਂ ਦੇਖੋ ਆਪਾਂ ਰੱਖਾਂਗੇ।
ਠੀਕ ਹੈ ਗੱਲ। ਤੇ ਬਾਕੀ ਤੁਰਦੀ ਜੱਜਮੈਂਟ ਇਹਦੀ ਵੀ ਕਰ ਲਿਓ ਇੱਥੇ ਤੋਂ। ਕੱਦ ਆ ਗਿਆ ਪੂਰਾ ਫੁੱਲ। ਇਹਦੇ ਕੋਲੇ ਆ ਗਿਆ ਬਾਈ ਕਹਿੰਦਾ ਅੱਠ ਕਿਲੋ ਦੁੱਧ। ਇਹ ਆਪ ਆ ਗਈ ਚੌਦਾਂ ਸੱਤਰ ਦਸ ਦੀ, ਏ ਬੀ ਸੀ ਵਾਲਿਆਂ ਦੇ ਚੇਤਕ ਚੇਤਨ ਬੁੱਲ ਜਿਹੜਾ ਉਹਦੇ ਸੈਕਸਡ ਸੀਮਨ ਤੋਂ ਆ ਗਈ ਬਾਈ ਕਹਿੰਦਾ ਗੱਬਣ, ਦੋ ਸਟਰਾ ਲੱਗੇ ਹੋਏ ਆ, ਬੱਚਾ ਹੈਗਾ ਪਰ ਉਹ ਬਾਈ ਕਹਿੰਦਾ ਆਪਾਂ ਦੇਣਾ ਨਹੀਂ। ਤੇ ਮਿਲਦੀ ਕਿਵੇਂ ਸੁੱਖੀ ਇਹ?
ਇਹ ਪਹਾੜੇ ਤੇ ਮਿਲਦੀ ਹੈ ਜੀ।
ਠੰਡੀ ਜਮਾ।
ਹਾਂਜੀ,
ਅੱਠ ਕਿਲੋ ਦੋਨੇ ਟਾਈਮ ਮਿਲਦੀ ਹੈ।
ਅੱਠ ਕਿਲੋ। ਹਾਂਜੀ, ਦੋਨੇ ਟਾਈਮ।
ਆ ਲੈ ਚੱਲ ਇੱਧਰਲੇ ਬੰਨੇ ਲੈ ਚਲੋ। ਤੇ ਆਪ ਚੌਦਾਂ ਸੱਤਰ ਦਸ ਦੀ ਹੈ, ਗਾਰੰਟੀ ਰਹੂਗੀ ਉਹਦੀ?
ਇਹ ਚੌਦਾਂ ਸੱਤਰ ਦਸ ਦੀ ਜੀ, ਗਾਰੰਟੀ ਜੀ।
ਕਿਤੇ ਕੋਈ ਭਰਾ ਕਹਦੇ ਵੀ ਉਹੀ ਕਹੀ ਜਾਂਦੇ ਆ।
ਨਹੀਂ ਜੀ ਨਹੀਂ, ਕੰਟੇਨਰ ਵੀ ਆਪਣੇ ਕੋਲੇ ਆਪਣਾ ਜੀ।
ਠੀਕ ਹੈ ਗੱਲ। ਸੀਮਨ ਆਪਾਂ ਆਪ ਲਿਆ ਕੇ ਲਾਉਂਦੇ ਆ, ਉਹ ਚੀਜ਼ ਦੀ ਬਾਈ ਕਹਿੰਦਾ ਗਾਰੰਟੀ ਰਹੂ ਵੀ ਆਪ ਲਿਆ ਕੇ ਸੀਮਨ ਲਾਏ ਵੇ ਆ।
ਹਾਂਜੀ ਹਾਂ,
ਇਹਦੇ ਕੋਲੇ ਆ ਗਿਆ ਅੱਠ ਕਿਲੋ ਹਾਜ਼ਰ, ਆਪ ਚੌਦਾਂ ਸੱਤਰ ਦਸ ਦੀ, ਤਿੰਨ ਮਹੀਨਿਆਂ ਦੀ ਗੱਭਣ, ਏ ਬੀ ਸੀ ਵਾਲੇ ਚੇਤਨ ਤੋਂ ਆ ਗਈ ਸੈਕਸਡ ਸੀਮਨ ਤੋਂ।
ਹਾਂਜੀ।
ਤੇ ਇਹਦਾ ਰੇਟ ਕੀ ਰਹੂਗਾ ਜੀ?
ਇਹਦਾ ਆਪਾਂ ਮੰਗਦੇ ਹਾਂ ਜੀ ਇੱਕ ਬੱਤੀ,
ਇਹਦਾ ਇੱਕ ਲੱਖ ਤੇ ਬੱਤੀ ਤੇ ਇਹ ਝੋਟੀ ਦਾ ਗਿਆ ਇੱਕ ਲੱਖ ਤੇ ਪੱਚੀ। ਜੇ ਕੋਈ ਦੋਹੇ ਲੈਂਦਾ
ਬਸ ਮਾਣ ਤਾਣ ਕਰ ਦਾਂਗੇ ਬਾਈ।
ਦੋਨਾਂ ਚੋਂ ਕਰਦੇ ਆ ਕੰਸੈਸ਼ਨ।
ਦੇਖੋ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਦੀ ਆਪਣੀ ਗਾਰੰਟੀ ਹੋਊ ਜੀ।
ਤੇ ਇਹਨੇ ਤਾਜੀ ਨੇ ਕਿੰਨਾ ਪਾਇਆ ਚੌਦਾਂ ਸੱਤਰ ਦਸ ਵਾਲੀ ਨੇ?
ਇਹਨੇ ਵੀ ਬਾਰਾਂ ਲੀਟਰ ਜੀ।
ਇਹਨੇ ਵੀ ਬਾਰਾਂ। ਦੰਦੋਂ ਕਿਵੇਂ ਸੀ ਇਹ?
ਦੰਦੋਂ ਤਾਂ ਬਾਈ ਇਹ,
ਸਾਢੇ ਕੁ ਤਿੰਨ ਸਾਲ ਦੇ ਲਗਭਗ ਬਾਈ ਕਹਿੰਦਾ ਇਹ ਸੂਪੀ ਤੀ, ਤਕਰੀਬਨ ਤਕਰੀਬਨ ਚੌਗੀ ਚੁੱਗੀ ਸੂਈ ਹੋਊਗੀ। ਤੇ ਚਵਾਈ ਚ ਕਿਵੇਂ ਆ ਇਹ?
ਹਾਂਜੀ ਹਾਂ, ਚਵਾਈ ਚ ਬਾਈ ਦੋਨੇ ਪੂਰੀਆਂ ਪੋਲੀਆਂ।
ਸ਼ਰਲਾ ਛਿੱਟਾ ਤਾਂ ਨਹੀਂ ਟਾਈਟ ਫੈਟ ਕੋਈ?
ਨਹੀਂ ਕਿਸੇ ਪ੍ਰਕਾਰ ਦੀ ਸਮੱਸਿਆ ਨਹੀਂ, ਤਾਂ ਪਸ਼ੂ ਜ਼ਿਆਦੇ ਹੋਣ ਕਰਕੇ ਨਾ ਥੋੜੀ ਜਿਹੀ ਸਮਾਈ ਦੇ ਵਿੱਚ ਦਿੱਕਤ ਆਉਂਦੀ ਹੈ ਫਿਰ।
ਠੀਕ ਹੈ ਗੱਲ, ਠੀਕ ਹੈ ਗੱਲ।
ਹਾਂਜੀ ਹਾਂਜੀ, ਤੇ ਉਹਦੇ ਕਰਕੇ ਫਿਰ ਥੋੜਾ ਜਿਹਾ ਸਿਸਟਮ ਹਿਸਾਬ ਦੇ ਵਿੱਚ ਨਹੀਂ ਆਉਂਦਾ ਜੀ।
ਮਾਲ ਜ਼ਿਆਦੇ ਆ, ਸਾਹਮਣਾ ਔਖਾ ਕੰਮ ਆ ਨਾ। ਠੀਕ ਹੈ, ਠੀਕ ਹੈ ਗੱਲ।
ਹਾਂਜੀ
ਉਹਦੇ ਕਰਕੇ ਬਾਈ ਕਹਿੰਦਾ ਸੇਲ ਕਰਨੀ ਆ। ਜਿਹੜੇ ਜਿਹੜੇ ਸੀਮਨ ਕਹਿਤਾ ਉਹ ਚਾਹੇ ਤੁਸੀਂ ਮੰਨ ਲਓ ਡੀ ਐਨ ਏ ਕਰਾ ਲਿਓ, ਉਹ ਚੀਜ਼ ਦੀ ਬਾਈ ਦੀ ਗਾਰੰਟੀ ਰਹੂ।
ਹਾਂਜੀ ਹਾਂਜੀ
ਇਹ ਚੌਦਾਂ ਸੱਤਰ ਦਸ ਦੀ ਦੱਸੀ ਆ ਤੇ ਸੈਕਸਡ ਤੋਂ ਗੱਬਣਾ, ਚੇਤਨ ਤੋਂ ਏ ਬੀ ਸੀ ਵਾਲੇ ਤੋਂ। ਤੇ ਇਹ ਆ ਗਈ ਸ਼ਹਿਨਸ਼ਾਹ ਦੀ, ਇਹ ਗੱਬਣ ਆ ਗਈ ਬਾਈ ਕਹਿੰਦਾ ਏ ਬੀ ਸੀ ਵਾਲੇ ਡੋਗਰ ਤੋਂ। ਤਿੰਨ ਤਿੰਨ ਮਹੀਨਿਆਂ ਦਾ ਚੈੱਕ ਪਾਸ।
ਹਾਂਜੀ, ਸਾਰੇ ਡਾਇਰੈਕਟ ਸੀਮਨ ਲੈਂਦੇ ਜੀ ਆਪਾਂ।
ਇਹਦੇ ਕੋਲੇ ਚਾਰ ਤੋਂ ਪੰਜ ਕਿਲੋ ਤੇ ਇਹਦੇ ਕੋਲੇ ਆ ਗਿਆ ਅੱਠ ਕਿਲੋ ਦੁੱਧ।
ਹਾਂਜੀ ਹਾਂਜੀ, ਦੋਨੇ ਟਾਈਮ ਜੀ ਪਹਾੜੇ ਪਹਾੜੇ ਤੇ ਮਿਲਦੀਆਂ ਨੇ ਜੀ, ਚਾਹੇ ਅਗਲਾ ਚਾਰ ਡੰਗ ਚ ਹੋਵੇ, ਪੰਜ ਚ ਹੋਵੇ, ਤਿੰਨ ਚ ਹੋਵੇ, ਵੀ ਕਿਸੇ ਪ੍ਰਕਾਰ ਦੀ ਕੋਈ ਸਮੱਸਿਆ ਨਹੀਂ ਹੈਗੀ ਜੀ।
ਮਿਲਦੀਆਂ ਦੋਹੇ ਦੋਹੇ ਟਾਈਮ ਨੇ। ਆ ਨੰਬ ਠੀਕ ਆ ਜੀ, ਠੀਕ ਹੈ ਗੱਲ। ਨੰਬਰ ਬੋਲ ਦਿਓ ਜੀ।
ਚੁਰਾਨਵੇਂ ਛੇ ਤਰਵੰਜਾ ਜੀ ਅਠਵੰਜਾ ਜ਼ੀਰੋ ਪੈਂਤੀ, ਅਠਵੰਜਾ ਜ਼ੀਰੋ ਪੈਂਤੀ।
ਹਾਂਜੀ, ਚੁਰਾਨਵੇਂ ਛੇ ਤਰਵੰਜਾ ਅਠਵੰਜਾ ਜ਼ੀਰੋ ਪੈਂਤੀ, ਪਿੰਡ ਉਗਰਾਹਾਂ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ।
ਹਾਂਜੀ ਹਾਂਜੀ।
ਧੰਨਵਾਦ ਜੀ।